ਫਿਕਰ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਜਦੋਂ ਤੱਕ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜੀ ਹੋਈ ਹੈ ਤੁਹਾਡੀ, ਕੋਈ ਕੁਝ ਨਹੀਂ ਵਿਗਾੜ ਸਕਦਾ ਤੁਹਾਡਾ ਇੱਥੇ। ਇੱਥੇ ਭਾਵੇਂ ਸਾਰਾ ਸੰਸਾਰ ਤੁਹਾਨੂੰ ਮਾਰਨਾ ਚਾਹੁੰਦਾ ਹੋਵੇ, ਕਿਉਂਕਿ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤੁਹਾਡੀ ਰਾਖੀ ਕਰ ਰਹੇ ਨੇ, ਕੋਈ ਤੁਹਾਡਾ ਵਾਲ ਤੱਕ ਵਿੰਗਾ ਨਹੀਂ ਕਰ ਸਕਦਾ। ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੀਆਂ ਨੇ, ਉਹ ਸੱਚੇ ਦਿਲੋਂ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਆਓ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਭਰੋਸਾ ਤੁਹਾਡੇ ਤੇ ਹੀ ਹੈ ਬਾਬਾ ਜੀ। ਜੋ ਵੀ ਕਰਨਾ ਹੈ ਤੁਸੀਂ ਹੀ ਕਰਨਾ ਹੈ, ਹੋਰ ਕੋਈ ਵੀ ਕੁਝ ਨਹੀਂ ਕਰ ਸਕਦਾ। ਮੇਰਾ ਕੋਈ ਦੋਸਤ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਮੇਰੇ ਸਭ ਕੁਝ ਹੀ ਤੁਸੀਂ ਹੋ। ਬਸ ਬਾਬਾ ਦੀਪ ਸਿੰਘ ਜੀ ਤੇ ਭਰੋਸਾ ਰੱਖੋ ਤੇ ਆਪਣੀ ਜਾਨ ਤੋਂ ਵੱਧ ਕੇ ਬਾਬਾ ਜੀ ਤੇ ਭਰੋਸਾ ਰੱਖਿਆ ਕਰੋ, ਕਿਉਂਕਿ ਜ਼ਿੰਦਗੀ ਧੋਖਾ ਦੇ ਸਕਦੀ ਹੈ, ਤੁਹਾਡੇ ਯਾਰ ਧੋਖਾ ਦੇ ਸਕਦੇ, ਤੁਹਾਡੇ ਰਿਸ਼ਤੇਦਾਰ ਧੋਖਾ ਦੇ ਸਕਦੇ ਹੈ, ਪਰ ਬਾਬਾ ਦੀਪ ਸਿੰਘ ਜੀ ਕਦੇ ਵੀ ਧੋਖਾ ਨਹੀਂ ਦੇ ਸਕਦੇ। ਜੇ ਬਾਬਾ ਦੀਪ ਸਿੰਘ ਜੀ ਨੇ ਬਾਂਹ ਫੜ ਹੀ ਲਈ ਹੈ, ਤਾਂ ਸਾਰੀ ਉਮਰ ਲਈ ਬਾਂਹ ਫੜ ਲਈ ਹੈ। ਬਾਬਾ ਜੀ ਨੇ ਤੁਹਾਨੂੰ ਕੁਝ ਹੋਣ ਨਹੀਂ ਦੇਣਾ। ਤੁਹਾਡੀ ਰਾਖੀ ਕਰਨ ਲਈ ਬਾਬਾ ਜੀ ਬੈਠੇ ਨੇ। ਜਿਨ੍ਹਾਂ ਨੇ ਸੱਚੇ ਦਿਲੋਂ ਬਾਬਾ ਜੀ ਨੂੰ ਯਾਦ ਕੀਤਾ ਏ, ਉਹਨਾਂ ਦਾ ਬੇੜਾ ਕਦੇ ਨਹੀਂ ਡੁੱਬਿਆ। ਇਸ ਲਈ ਪਿਆਰ ਨਾਲ ਬਾਬਾ ਜੀ ਦੇ ਅੱਗੇ ਅਰਦਾਸ ਕਰਿਆ ਕਰੋ ਤੇ ਅਰਦਾਸ ਵਿੱਚ ਬਾਬਾ ਜੀ ਤੋਂ ਇਹੋ ਹੀ ਮੰਗਿਆ ਕਰੋ ਕਿ ਬਾਬਾ ਜੀ, ਤੁਸੀਂ ਮੇਰੇ ਨਾਲ ਰਹਿਣਾ, ਵਕਤ ਜਿਵੇਂ ਦਾ ਮਰਜ਼ੀ ਹੋਵੇ, ਮੇਰੀ ਬਾਂਹ ਨਾ ਛੱਡਣਾ, ਮੈਨੂੰ ਆਪਣੇ ਚਰਨਾਂ ਤੋਂ ਕਦੀ ਵੀ ਦੂਰ ਨਾ ਕਰਨਾ। ਫਿਰ ਦੇਖਣਾ ਬਾਬਾ ਜੀ ਨੇ ਤੁਹਾਡਾ ਸਾਥ ਨਹੀਂ ਕਦੀ ਛੱਡਣਗੇ, ਤੁਹਾਡੇ ਅੰਗ ਸੰਗ ਹੀ ਰਹਿਣਾ ਹਮੇਸ਼ਾ। ਭਰੋਸਾ ਰੱਖੋ, ਕੁਝ ਵੀ ਗਲਤ ਨਹੀਂ ਹੋਣ ਦੇਣਾ ਬਾਬਾ ਜੀ ਨੇ। ਉਹਨਾਂ ਨੇ ਤੁਹਾਡੀ ਜ਼ਿੰਦਗੀ 'ਚ ਸੁੱਖ ਤੇ ਸੁੱਖ ਹੀ ਭਰ ਦੇਣਾ ਜੀ। ਮੈਂ ਹੁਣ ਸੁੱਟੀ ਤੁਹਾਡੇ ਤੇ ਡੋਰ ਬਾਪੂ ਜੀ, ਮੈਨੂੰ ਹੋਰ ਕਿਸੇ ਦੀ ਨਹੀਂ ਲੋੜ। ਮੈਨੂੰ ਪਤਾ ਬਾਬਾ ਦੀਪ ਸਿੰਘ ਜੀ, ਇੱਕ ਦਿਨ ਤੁਸੀਂ ਮੈਨੂੰ ਤਾਰ ਦੇਣਾ। ਮੈਨੂੰ ਪਤਾ ਬਾਬਾ ਦੀਪ ਸਿੰਘ ਜੀ, ਤੁਸੀਂ ਮੈਨੂੰ ਇੱਕ ਦਿਨ ਤਾਰ ਦੇਣਾ, ਕਿਉਂਕਿ ਬਾਪੂ ਨੂੰ ਵੀ ਪੁੱਤ ਦੀ ਲੋੜ ਹੈ ਨਾ। ਅਰਦਾਸ ਦੀ ਸ਼ਕਤੀ। ਰਾਤ ਦੇ 2 ਵਜੇ ਸਨ ਤੇ ਇੱਕ ਬੰਦੇ ਨੂੰ ਨੀਂਦ ਨਹੀਂ ਆ ਰਹੀ ਸੀ। ਉਸਨੇ ਚਾਹ ਪੀਤੀ, ਟੀਵੀ ਵੇਖਿਆ ਤੇ ਇੱਧਰ-ਉੱਧਰ ਗੇੜੇ ਕੱਢੇ, ਪਰ ਨੀਂਦ ਨਹੀਂ ਆਈ। ਆਖਿਰ ਥੱਕ ਕੇ ਥੱਲੇ ਆ ਕੇ ਕਾਰ ਕੱਢੀ ਤੇ ਸ਼ਹਿਰ ਵੱਲ ਚੱਲ ਪਿਆ। ਰਸਤੇ ਵਿੱਚ ਗੁਰਦੁਆਰਾ ਸਾਹਿਬ ਦੀ ਲਾਈਟ ਜਗ ਰਹੀ ਸੀ। ਉਸਨੇ ਸੋਚਿਆ ਕਿ ਕਿਉਂ ਨਾ ਥੋੜ੍ਹੀ ਦੇਰ ਇੱਥੇ ਰੁਕ ਕੇ ਰੱਬ ਨੂੰ ਅਰਦਾਸ ਕਰਾਂ ਕਿ ਸ਼ਾਇਦ ਮਨ ਨੂੰ ਥੋੜ੍ਹੀ ਸ਼ਾਂਤੀ ਮਿਲ ਜਾਵੇ। ਉਹ ਜਦੋਂ ਅੰਦਰ ਗਿਆ ਤਾਂ ਦੇਖਦਾ ਇੱਕ ਹੋਰ ਬੰਦਾ ਬੈਠਾ ਹੈ, ਉਹ ਉਦਾਸ ਹੈ ਤੇ ਅੱਖਾਂ ਵਿੱਚ ਪਾਣੀ ਵਗ ਰਿਹਾ। ਉਸਨੇ ਪੁੱਛਿਆ ਕਿ ਤੂੰ ਇੰਨੀ ਰਾਤ ਨੂੰ ਇੱਥੇ ਕੀ ਕਰ ਰਿਹਾ? ਉਸ ਬੰਦੇ ਨੇ ਅੱਗੋਂ ਜਵਾਬ ਦਿੱਤਾ ਕਿ ਮੇਰੀ ਘਰਵਾਲੀ ਹਸਪਤਾਲ ਵਿੱਚ ਹੈ, ਸਵੇਰੇ ਉਸ ਦਾ ਆਪਰੇਸ਼ਨ ਨਾ ਹੋਇਆ ਤਾਂ ਉਹ ਮਰ ਜਾਏਗੀ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਹੈ ਉਸ ਦੇ ਇਲਾਜ ਲਈ। ਤੇ ਉਸਨੇ ਆਪਣੀ ਜੇਬ ਦੇ ਵਿੱਚ ਹੱਥ ਪਾਇਆ ਤੇ ਜੇਬ ਚੋਂ ਕਈ ਨੋਟ 500-500 ਦੇ ਕੱਢ ਕੇ ਉਸ ਬੰਦੇ ਨੂੰ ਦੇ ਦਿੱਤੇ। ਉਸ ਬੰਦੇ ਦੇ ਮੂੰਹ ਤੇ ਰੌਣਕ ਆ ਗਈ। ਨਾਲ ਹੀ ਇਹਨੇ ਉਸ ਬੰਦੇ ਨੂੰ ਆਪਣਾ ਕਾਰਡ ਦਿੱਤਾ ਤੇ ਉਸ ਨੂੰ ਕਿਹਾ ਕਿ ਇਸ ਤੇ ਮੇਰਾ ਨੰਬਰ ਆ ਤੇ ਪਤਾ ਹੈ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਤੂੰ ਦੱਸ ਦੇਵੀਂ। ਉਸ ਗਰੀਬ ਬੰਦੇ ਨੇ ਆਦਮੀ ਨੂੰ ਕਾਰਡ ਵਾਪਸ ਕਰ ਦਿੱਤਾ।
ਤੇ ਕਿਹਾ, ਮੇਰੇ ਕੋਲ ਪਤਾ ਹੈਗਾ ਤੁਹਾਡਾ। ਤੇ ਉਸ ਆਦਮੀ ਨੇ ਹੈਰਾਨ ਹੋ ਕੇ ਪੁੱਛਿਆ ਕਿ ਤੈਨੂੰ ਮੇਰਾ ਪਤਾ ਕਿਸ ਨੇ ਦਿੱਤਾ? ਤਾਂ ਉਸ ਗਰੀਬ ਬੰਦੇ ਨੇ ਕਿਹਾ ਕਿ ਮੇਰੇ ਕੋਲ ਤੁਹਾਡਾ ਤਾਂ ਨਹੀਂ ਪਤਾ, ਪਰ ਉਸ ਦਾ ਪਤਾ ਹੈ ਜਿਸ ਨੇ ਰਾਤ ਦੇ 3 ਵਜੇ ਤੁਹਾਨੂੰ ਇੱਥੇ ਘੱਲਿਆ ਹੈ।